ਅਸੀਂ ਆਵੇਂ ਉੱਥੇ ਪਿਆ ਸੀ ਅਸੀਂ ਚੱਕਿਆ ਮੈਂ ਟੱਕੀ ਲੈ ਕੇ ਆਇਆ ਤਾਂ ਉਹ ਐਂਬੂਲੈਂਸ ਦਾ ਟੱਕ ਲੱਗਣਾ ਸੀ ਐਂਬੂਲੈਂਸ ਦਾ ਟੱਕ ਲੱਗਣਾ ਬਲਵਾਂ ਦਾ ਬਾਕੀ ਉਹਨੇ ਮੇਰੇ ਬੰਦਾ ਮਾਰ ਤੂ ਅਸੀਂ ਜੇ ਅਸੀਂ ਉੱਥੋਂ ਮੁੰਡਾ ਹੈਗਾ ਲੱਕੜ ਦਾ ਕੰਮ ਕਰਦਾ ਉਹਦੀ ਪੀਜਾ ਗੱਡੀ ਲੈ ਕੇ ਆਇਆ ਉਹਦੇ ਆਸਵਾ ਕਿਤਾ ਨੂੰ ਬੰਦੇ ਨੇ ਕਿ ਨਾਮ ਦਾ ਦਾ ਸ਼ਿੰਦਾ ਜੀ ਤੇ ਕਿਵੇਂ ਹੋਇਆ ਸੀ ਹਾਦਸਾ ਸਰ ਮੈਂ ਸਾਹਮਣੇ ਨਾ ਜੀ ਲੱਕਣਾ ਭਰ ਰਿਹਾ ਸੀ ਜੀ ਗੱਡੀ ਇਧਰੋਂ ਆ ਰਹੀ ਸੀ ਇਹ ਇਧਰੋਂ ਟਰੈਕਟਰ ਲੈ ਕੇ ਆ ਰਿਹਾ ਸੀ ਜੀ ਮਤਲਬ ਇੰਨਾ ਕੋ ਹਾਸਾ ਹੋਇਆ ਜੀ ਦੇਖੋ ਟਰੈਕਟਰ ਦੇ ਦੋ ਹਿੱਸੇ ਹੋ ਗਏ ਜੀ ਫੋਟੋ ਘਟਾ ਤਾਂ ਕਿਲਾ ਡੇਢ ਕਿਲਾ ਪੈਂਦਾ ਜੀ ਇੰਨੀ ਦੂਰ ਬਿਆੰਕਰ ਇੰਨੀ ਅੰਕਰ ਆਵਾਜ਼ ਆਈ ਜੀ ਉੱਥੋਂ ਮੈਂ ਦੌੜਿਆ ਦੋ ਮੁੰਡੇ ਇਧਰ ਦੌੜ ਕੇ ਆਏ ਇੱਕ ਮੁੰਡਾ ਹੋਰ ਗੱਡੇ ਵਾਲਾ ਜਾ ਰਿਹਾ ਸੀ ਉਹ ਮੈਨੂੰ ਕਹਿੰਦਾ ਵੀ ਐਕਸੀਡੈਂਟ ਹੋ ਗਿਆ ਦੇਖੋ ਉਹ ਬੰਦਾ ਖਤਮ ਹੋ ਗਿਆ ਕਹਿੰਦਾ ਬੰਦਾ ਖਤਮ ਹੋ ਗਿਆ ਜੀ ਫਿਰ ਮੈਂ ਇਧਰ ਮੰਡੀ ਪੱਜਿਆ ਜੀ ਜਿਹੜੇ ਮੇਰੇ ਭਾਈ ਜੀ ਨਾਲ ਕੰਮ ਕਰਦੇ ਆ ਲੜਕੇ ਅਸੀਂ ਪ੍ਰਾਈਵੇਟ ਗੱਡੀ ਲੈ ਕੇ ਆਏ ਮੁੰਡੇ ਦੀ ਉਹਦੇ ਤੇ ਹੁਣ ਹਸਪੀਟਲ ਟਰਾਂਸਫਰ ਕਰ ਦਿੱਤਾ ਹੁਣ ਦੇਖੋ ਜੀ ਵੀ ਮਰੀਜ਼ ਕਿੱਦਾਂ ਹੈ ਜੀ ਰੈਫਰ ਕਰਦੇ ਆ ਜਾਂ ਮਰੀਜ਼ ਨੂੰ ਹੋਸ਼ ਆndi ਹੈ ਠੀਕ ਇਹ ਨਾਮ ਦਾ ਦਾ ਪ੍ਰਿੰਸ ਜਿੰਨਾ ਦਾ ਐਕ

ਔਰ ਕਹ ਦੱਸ ਰਹੀ ਸੀ ਕਿ ਕਹਿੰਦੇ ਕਾਰ ਦਾ ਐਕਸੀਡੈਂਟ ਹੋਇਆ ਸਾਡਾ ਜਿਹੜਾ ਇੱਕ ਮਜ਼ਦੂਰ ਭਾਈ ਲੱਕੜ ਦਾ ਨਾਲ ਟਰੈਕਟਰ ਚਲਾਉਂਦਾ ਉਹਦੇ ਨਾਲ ਕਾਰ ਢਾਕੇ ਪਿੜੀ ਉਹ ਜਦੋਂ ਕਿ ਪਤਾ ਦੇਖਿਆ ਕਿ ਡਰਾਈਵਰ ਦਾ ਹਾਲ ਡਰਾਈਵਰ ਦਾ ਫੁੱਲ ਨਸ਼ੇ ਚ ਹੈ ਜੀ ਤੁਸੀਂ ਦੇਖ ਹੀ ਰਹੇ ਹੋ ਡਰਾਈਵਰ ਨੇ ਫੁੱਲ ਨਸ਼ਾ ਕੀਤਾ ਆ ਉਹ ਸਾਡਾ ਜਿਹੜਾ ਮਜ਼ਦੂਰ ਹਾਂਜੀ ਕਾਰ ਚਲੋ ਖੜੀ ਹੈ ਜੀ ਤੁਸੀਂ ਉਹਦਾ ਔਰ ਉਹਨੂੰ ਵੀ ਸੁਰਤ ਨਹੀਂ ਹੈਗੀ ਬਾਕੀ ਜਦੋਂ ਕਿ ਇੱਥੇ ਜਿਹੜਾ ਇਹ ਵਾਕਿਆ ਹੋਇਆ ਬਹੁਤ ਮਤਲਬ ਇਹ ਨਸ਼ੇ ਕਰ ਨਹੀਂ ਹੋ ਕਿਤਾ ਉਹਦੇ ਕਰਕੇ ਹੋਇਆ ਨਸ਼ਾ ਉਹ ਟਰੈਕਟਰ ਆਪਣੀ ਇਧਰ ਉਹ ਕੱਚੀ ਸਾਡੀ ਸਾਈਡ ਆਤੀ ਉਹਨੇ ਨਿਕਲੇ ਸੀ ਟੈਕ ਤੇ ਔਰ ਬਹੁਤ ਚਾਲਤ ਦੇ ਕਿੰਨੀ ਕੁਛ ਨਹੀਂ ਆ ਗਈ ਜੋਸ਼ੇ ਇੱਥੋਂ ਲੈ ਕੇ ਗਏ ਨਹੀਂ ਸਹੀ ਫਸਟ ਪਲ